ਓ ਹੈਲੋ, ਪਹੁੰਚ ਗਿਆ ਮੈਂ ਬੱਸ ਸਟੈਂਡ। ਤੇਰੇ ਦਿਮਾਗ 'ਚ ਫਰਕ ਪੈ ਗਿਆ ਯਾਰ, ਕਿੱਥੇ ਰਹਿ ਗਿਆ? ਮੈਨੂੰ ਘੰਟਾ ਹੋ ਗਿਆ ਇੱਥੇ ਬੱਸ ਸਟੈਂਡ ਖਲੋਤੇ ਨੂੰ, ਤੂੰ ਆਉਣ ਵੀ ਦਿਆ ਵਾ। ਓ ਬਾਈ ਯਾਰ, ਕਰਤਾਰਪੁਰ ਵਾਲੀ ਬੱਸ ਕਿੱਥੇ ਲੱਗੀ ਆ?
ਉਹ ਲੱਗੀ ਆ।
ਅੱਛਾ। ਉਹ ਕਿਹੜੀ ਖੱਬੀ ਸਾਈਡ ਸਾਲਿਆ? ਬੱਸ ਸਟੈਂਡ ਦੀ ਤਾਂ ਸਾਈਡ ਹੀ ਇੱਕ ਵਾ। ਤੂੰ ਸੱਚੀ ਦੱਸ ਯਾਰ, ਘਰੋਂ ਤੁਰਿਆ ਵੀ ਹੈਗਾ ਵਾ ਯਾਰ? ਓ ਯਾਰ, ਐਵੇਂ ਜੱਕ ਜਿਹਾ ਨਾ ਲਵਾਈ ਜਾ ਯਾਰ, ਮੈਨੂੰ ਸਨੈਪ ਭੇਜ, ਤੂੰ ਹੈਗਾ ਕਿੱਥੇ ਆ? ਮੈਂ ਤੈਨੂੰ ਸੱਚੀ ਕਹਿਣ ਦਿਆਂ, ਜੇ 5 ਮਿੰਟਾਂ ਦੇ ਵਿੱਚ ਵਿੱਚ ਆ ਗਿਆ ਤਾਂ ਠੀਕ ਆ, ਨਹੀਂ ਤਾਂ ਮੈਂ ਘਰੇ ਚੱਲ ਜਾਣਾ ਈ। ਉਹ ਆ ਲਾਲ ਜਿਹੀ ਬੱਸ 'ਚ ਤੂੰ ਆਉਣ ਦਿਆ ਵਾ? ਉਹ ਸਾਲਿਆ, ਝੂਠ ਕਾਹਤੋਂ ਮਾਰੀ ਜਾਣ ਦਿਆ? ਲਾਲ ਤਾਂ ਕੋਈ ਬੱਸ ਵੀ ਨਹੀਂ ਹੈਗੀ। ਉਹ ਸੱਚੀ ਸੱਚੀ ਦੱਸ, ਕਿੱਥੇ ਮਰ ਗਿਆ ਰਾਹ 'ਚ? ਬੱਸ ਪੁਲਟ ਗਈ ਆ ਤੇਰੀ? ਉਹ ਤੂੰ ਕਿਹੜੀ ਬੱਸ 'ਚ ਆਉਣ ਦਿਆ? ਬੱਸ ਦਾ ਨਾਂ ਦੱਸ ਯਾਰ। ਉਹ ਕਿਹੜੀ ਖਾਕੀ ਜਿਹੀ? ਸਾਲਿਆ, ਫੌਜੀਆਂ ਵਾਲੀ ਤੇ ਚੜ੍ਹ ਆਇਆ ਵਾ। ਉਹ ਆ ਤੂੰ ਨਹੀਂ ਆ? ਇੱਧਰ ਦੇਖ। ਸਾਲਿਆ, ਫੇਰ ਕਿਹਨੂੰ ਹੱਥ ਮਰਾਈ ਜਾਣ ਦਿਆ? ਐਵੇਂ ਕੁੱਟ ਪਵਾਉਂਗਾ ਯਾਰ ਮੇਰੇ। ਉਹ ਜਾ ਭਰਾਵਾ, ਜਿੰਨਾ ਟਾਈਮ ਤੂੰ ਲਾਤਾ ਗੁਰੂਆ, ਇੰਨੇ ਟਾਈਮ ਨੂੰ ਤਾਂ ਹੱਥਾਂ ਤੇ ਤੁਰ ਕੇ ਆ ਜਾਣਾ ਸੀ ਤੂੰ ਇੱਥੇ। ਉਹ ਭਰਾਵਾ, ਇੱਕ ਵਾਰ ਤੇ ਤੁਹਾਨੂੰ ਲੈਣ ਆਈਦਾ, ਤੁਸੀਂ ਅੱਗਿਓਂ ਨਖਰੇ ਕਰਦੇ ਆ। ਆਉਣਾ ਤਾਂ ਵੀ ਦੱਸਦੇ, ਨਹੀਂ ਆਉਣਾ ਤਾਂ ਵੀ ਦੱਸਦੇ ਯਾਰ। ਮੈਂ ਇੱਥੇ ਫੁੱਦੂ ਥੋੜ੍ਹੇ ਵੇ, ਉਹ ਗੱਲਾਂ ਤੁਸੀਂ ਕਰਦੇ ਹੁੰਦੇ ਆ। ਓ ਯਾਰ, ਬੱਸ ਸਟੈਂਡ ਦੀਆਂ ਜਿੰਨੀਆਂ ਉਧਰਲੀਆਂ ਸਾਈਡਾਂ ਨਾ, ਮੈਂ ਸਾਰੀਆਂ ਘੁੰਮ ਲਈਆਂ, ਮੈਨੂੰ ਕਿਤੇ ਨਹੀਂ ਤੂੰ ਮਰਨ ਦਿਆ ਦਿਖਣ ਦਿਆ। ਉਹ ਚੱਲ ਯਾਰ, ਠੀਕ ਆ ਉਸਤਾਦ, ਇੱਥੋਂ ਹੁਣ ਕਿਸੇ ਆਟੋ ਊਟੋ 'ਚ ਬਹਿ ਕੇ ਆ ਜੀਂ, ਮੈਂ ਭਰਾਵਾ ਘਰੇ ਚੱਲਾਂ ਵਾਂ।